ਮੁੰਡਾ ਜੰਮਣ ਦੀ ਤਾਂ ਹਰ ਕੋਈ ਖੁਸ਼ੀ ਮਨਾ ਲੈਂਦਾ ਹੈ, ਧੀ ਜੰਮਣ ਤੇ ਕਈ ਲੋਕ ਮੂੰਹ ਵੀ ਫੇਰ ਲੈਂਦੇ ਨੇ, ਪਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਧੀ ਜੰਮਣ ਦੀ ਖੁਸ਼ੀ ਦੀਆਂ ਨੇ। ਧੀਆਂ ਕਿਸੇ ਵੀ ਖੇਤਰ 'ਚ ਮੁੰਡਿਆਂ ਤੋਂ ਘੱਟ ਨਹੀਂ ਆ। ਜੇਕਰ ਧੀਆਂ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਦਿੱਤਾ ਜਾਵੇ ਤਾਂ ਉਹਨਾਂ ਲਈ ਕੁਝ ਵੀ ਅਸੰਭਵ ਨਹੀਂ ਹੁੰਦਾ। ਭਾਵੇਂ ਸਮਾਜ 'ਚ ਕੁੜੀਆਂ ਦੇ ਜੰਮਣ ਨੂੰ ਲੈ ਕੇ ਕਿੰਤੂ ਪਰੰਤੂ ਕਰਨ ਵਾਲੇ ਲੋਕ ਵੀ ਨੇ, ਪਰ ਖੰਨਾ 'ਚ ਇੱਕ ਪਰਿਵਾਰ ਅਜਿਹਾ ਹੈ ਜਿਸ ਨੇ ਸਮਾਜ ਨੂੰ ਧੀਆਂ ਨੂੰ ਲੈ ਕੇ ਅਨੋਖਾ ਸੰਦੇਸ਼ ਦਿੱਤਾ ਹੈ। ਇਸ ਪਰਿਵਾਰ ਦੇ ਘਰ 35 ਸਾਲ ਬਾਅਦ ਧੀ ਨੇ ਜਨਮ ਲਿਆ। ਜੀ ਹਾਂ, ਜਿਸ ਤੋਂ ਬਾਅਦ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਧੀ ਦੇ ਦਾਦਾ ਨੇ ਖੁਸ਼ੀ 'ਚ ਭੰਗੜਾ ਪਾਉਂਦਿਆਂ ਬਹੁਤ ਕੁਝ ਗੱਲਾਂ ਆਖੀਆਂ। ਲੁਧਿਆਣਾ ਜ਼ਿਲ੍ਹੇ ਦੇ ਖੰਨਾ ਨਾਲ ਸੰਬੰਧਿਤ ਇਸ ਪਰਿਵਾਰ ਦੇ ਘਰ 35 ਸਾਲ ਬਾਅਦ ਧੀ ਨੇ ਜਨਮ ਲਿਆ। ਪਰਿਵਾਰ ਨੇ ਖੁਸ਼ੀ ਦੇ ਵਿੱਚ ਜੋ ਹੈ ਭੰਗੜੇ ਪਾਏ, ਨੱਚ ਗਾ ਕੇ ਖੁਸ਼ੀਆਂ ਮਨਾਈਆਂ। ਉਹਨਾਂ ਦੇ ਪੈਰ ਜ਼ਮੀਨ ਤੇ ਹੀ ਨਹੀਂ ਲੱਗ ਰਹੇ। ਆਸ-ਪਾਸ ਦੇ ਲੋਕਾਂ ਨੇ ਵੀ ਧੀ ਜੰਮਣ ਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਜੀ ਹਾਂ, ਪਰਿਵਾਰ ਵੱਲੋਂ ਧੀ ਨੂੰ ਹਸਪਤਾਲ ਤੋਂ ਘਰ ਲਿਆਂਦਾ ਗਿਆ ਤਾਂ ਨਜ਼ਾਰਾ ਦੇਖਣ ਵਾਲਾ ਸੀ। ਪਰਿਵਾਰ ਵੱਲੋਂ ਧੀ ਲਿਆਉਣ ਦੇ ਲਈ ਸਪੈਸ਼ਲ ਕਾਰ ਕੀਤੀ ਗਈ। ਢੋਲ ਢਮੱਕੇ ਨਾਲ ਭੰਗੜਾ ਪਾਉਂਦੇ ਹੋਏ ਉਹ ਘਰ ਦੇ ਵਿੱਚ ਆਏ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਾਰ ਨੂੰ ਕਿਵੇਂ ਗੁਬਾਰਿਆਂ ਦੇ ਨਾਲ ਸਜਾਇਆ ਹੋਇਆ ਤੇ ਘਰ ਆਉਣ ਤੇ ਰਿਬਨ ਕੱਟ ਕੇ ਗ੍ਰਹਿ ਪ੍ਰਵੇਸ਼ ਵੀ ਕਰਵਾਇਆ ਗਿਆ। ਰਿਬਨ ਕੱਟਣ ਦੌਰਾਨ ਧੀ ਉੱਪਰ ਪਰਿਵਾਰਕ ਮੈਂਬਰਾਂ ਵੱਲੋਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਹਰ ਕੋਈ ਨਵਜੰਮੀ ਬੱਚੀ ਦੇ ਘਰ ਆਉਣ ਦਾ ਇਹ ਨਜ਼ਾਰਾ ਵੇਖ ਕੇ ਹੈਰਾਨ ਰਹਿ ਗਿਆ ਸੀ ਤੇ ਖੁਸ਼ੀ ਮਹਿਸੂਸ ਕਰ ਰਿਹਾ ਸੀ। ਜੀ ਹਾਂ, ਇਸ ਮੌਕੇ ਪਰਿਵਾਰ ਵਾਲਿਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਢੋਲ ਢਮੱਕਾ ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਵਿੱਚ ਦੁੱਗਣੀ ਚੌਗੁਣੀ ਤਰੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਹਾਂ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰੂ ਤੇਗ ਬਹਾਦਰ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈ ਹੈ ਪੋਤੀ ਦੀ, ਵੀ ਸਾਨੂੰ ਬੜੀ ਖੁਸ਼ੀ ਹੈ, ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੇ।
ਵੇਖਣ ਵੇਲੇ ਐ ਭੁਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਆ।
ਬਿਲਕੁਲ ਜੀ, ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ, ਵੀ ਇਹ ਕਾਹਦੇ ਸੰਬੰਧ ਵਿੱਚ ਗੱਡੀ ਜਾ ਰਹੀ ਹੋਣੀ ਹੈ। ਉਹ ਜਦੋਂ ਫਿਰ ਬੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ, ਕਹਿੰਦੇ ਬੱਲ ਸਾਹਿਬ ਆਪਣੇ ਜਾ ਰਹੇ ਨੇ ਵੀ ਕੋਈ ਵਧੀਆ ਕੋਈ ਪ੍ਰੋਗਰਾਮ ਹੈ, ਪਰ ਸਮਝ ਨਹੀਂ ਆਉਂਦੀ ਸੀ ਕਿਸੇ ਨੂੰ ਵੀ ਪ੍ਰੋਗਰਾਮ ਕੀ ਹੋ ਸਕਦਾ।
ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਹੈ ਬੱਚੀ ਨੇ ਜਨਮ ਲਿਆ?
35 ਸਾਲ ਬਾਅਦ ਜੀ ਪੂਰੇ।
ਤੁਹਾਡੀ ਪੋਤੀ ਹੈ?
ਪੋਤੀ, ਹਾਂਜੀ। 35 ਸਾਲ ਬਾਅਦ।
ਯਾਨੀ ਇਸ ਪਰਿਵਾਰ 'ਚ ਪਹਿਲਾਂ ਸਾਰੇ ਬੇਟੇ ਹੀ ਸੀਗੇ?
ਹਾਂਜੀ, ਬੇਟੀ ਹੋਏ ਨੇ ਸਾਰੇ ਜੀ ਸਿਰਫ। ਹਾਂਜੀ।
ਕੀ ਸਮਾਜ ਨੂੰ ਕੀ ਮੈਸੇਜ ਦੋਗੇ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਹੋਣ ਤੇ ਲੋਕ ਇਹ ਕਹਿ ਦਿੰਦੇ ਕਿ ਧੀ ਹੋ ਗਈ, ਚੱਲ ਕੋਈ ਗੱਲ ਨਹੀਂ, ਲੇਕਿਨ ਤੁਸੀਂ ਬੜੀ ਖੁਸ਼ੀ ਪੂਰੀ ਮਨਾਈ ਹੈ।
ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ, ਹਰ ਵਰਗ ਨੂੰ ਤੇ ਹਰ ਧਰਮ ਦੇ ਨੂੰ ਕਿ ਭਾਈ ਧੀਆਂ ਦਾ ਸਤਿਕਾਰ ਕਰੋ। ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ, ਪੜ੍ਹਦੀਆਂ ਨੇ, ਲਿਖ ਕੇ ਕੋਈ ਪਾਇਲਟ ਬਣਦੀ, ਕੋਈ ਇੰਜੀਨੀਅਰ ਬਣਦੀ, ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਂਝ ਨਾਲ ਹੀ ਦੁਨੀਆ ਚੱਲਣੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਦੀ ਪੇਟ ਦੇ ਵਿੱਚੋਂ, ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ, ਪੀਰ ਪੈਗੰਬਰ, ਸਿੰਘ ਯੋਧੇ ਨੇ, ਗੁਰੂਆਂ ਨੇ ਜਨਮ ਲਿਆ, ਇਹ ਉਹ ਧੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆਂ ਦਾ ਸਤਿਕਾਰ ਕਰੋ, ਬਹੁਤ ਹੀ ਸਤਿਕਾਰ ਕਰੋ ਤੇ ਬੜੇ ਹੀ ਪਿਆਰ ਕਰੋ।
ਦੇਖੋ ਜੀ, ਜੇ ਆਪਣੀ ਗੱਲ ਆ, ਮੇਰੇ ਵਾਈਫ ਦੇ 7 ਸਾਲ ਦਾ ਇੱਕ ਬੇਟਾ ਮੇਰਾ, 7 ਸਾਲ ਮੇਰੀ ਧੀ ਹੋਈ ਆ।
ਹੂੰ ਹੂੰ
ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੀ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਹੂੰ ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ। ਅਤੇ ਮੇਰਾ 7 ਸਾਲ ਦਾ ਬੇਟਾ ਵੀ ਹੈ ਅਤੇ ਜਿੰਨੀ ਮੈਨੂੰ ਬੇਟੇ ਦੀ ਇੰਨੀ ਖੁਸ਼ੀ ਨਹੀਂ ਹੋਈ ਮੇਰੇ ਬੱਚਾ ਹੋਇਆ।
ਹੂੰ
ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲੈਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ ਬੱਚੇ ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ।
ਹੂੰ
ਜੋ ਮੈਂ ਕਿਸੇ ਬੱਚੇ ਨੂੰ ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ।
ਹੂੰ
ਅਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰੇ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਕਰੇ, ਅਸੀਂ ਉਹਦਾ ਕਰੀਏ।
ਹੂੰ
ਬਸ ਇਹ ਉਹਦੇ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ।
ਹੂੰ
ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਜੋਤ ਲਾਉਣ ਜਾਂਦੇ ਸੀ ਘਰੇ।
ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿੰਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ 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 ਹਾਂਜੀ।
ਹੂੰ
ਮੇਰੀ ਵਾਈਫ ਨਾ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ, ਬਾਬਾ ਦੀਪ ਸਿੰਘ ਜੀ ਜੋਤ ਲਾਉਣ ਲੱਗ ਕੇ ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੀ ਸੀਗੀ ਅਤੇ ਨਿਤਨੇਮ ਕਰਦੀ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੇ ਪਰਮਾਤਮਾ ਨੇ, ਪਰ ਪਰਮਾਤਮਾ ਸਾਡੀ ਸੁਣੀ ਹੈ ਅਤੇ ਵਾਹਿਗੁਰੂ ਜੀ ਮੈਂ ਧੰਨਵਾਦ ਕਰਦਾ ਅਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।
ਹੂੰ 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 ਹੂੰ।
Subscribe to One India channel and never miss an update.